ਤੇ ਹਾਲ ਹੀ ਦੇ ਵਿੱਚ Diljit Dosanjh ਨੇ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ ਗੀਤ ਗਾਇਆ ਸੀ ਤੇ ਉਸ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ ਸੀ। ਪਰ ਅੱਜ ਜਿਹੜਾ ਹੈ ਪਰ ਉਹ ਇਸ ਗੀਤ ਦੇ ਲੇਖਕ ਨੂੰ ਕ੍ਰੈਡਿਟ ਦੇਣਾ ਭੁੱਲ ਗਏ, ਜੋ ਕਿ ਲੰਬੇ ਸਮੇਂ ਤੋਂ ਇਸ ਮਸ਼ਹੂਰ ਗੀਤ ਦੀ ਤਾਰੀਫ ਤੇ ਭੁੱਖਾ ਸਨ। ਦੱਸਦੇ ਕਿ ਇਸੇ ਦੇ ਕਰਕੇ ਕਲਾਕਾਰ ਤਾਰੀਫ ਦਾ ਹੀ ਭੁੱਖਾ ਹੁੰਦਾ ਹੈ। ਤੋਂ ਬਾਅਦ ਲੇਖਕ ਨੇ ਸੋਸ਼ਲ ਮੀਡੀਆ ਤੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ। ਇਸੇ ਦੇ ਲਈ Diljit Dosanjh ਨੇ ਇੰਸਟਾਗ੍ਰਾਮ ਤੇ ਇਸ ਰਾਈਟਰ ਦਾ ਨਾਮ ਮੈਂਸ਼ਨ ਕਰਕੇ ਦਰਦ ਹਸੀਬ ਦਾ ਗੀਤ ਦੁਬਾਰਾ ਆਪਣੇ ਇੰਸਟਾਗ੍ਰਾਮ ਤੇ ਅਪਲੋਡ ਕੀਤਾ, ਜਿਸ ਤੋਂ ਬਾਅਦ ਰਾਈਟਰ ਦਰਦ ਹਸੀਬ ਬਾਗੋ ਬਾਗ ਹੋ ਗਿਆ। ਦੱਸ ਦਈਏ ਕਿ ਸੰਨ ਦੋ ਹਜ਼ਾਰ ਦੇ ਵਿੱਚ ਜਿਹੜਾ ਹੈ ਇਸ ਰਾਈਟਰ ਦਾ ਮਸ਼ਹੂਰ ਗੀਤ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ ਸੁਪਰ ਹਿੱਟ ਹੋਇਆ ਸੀ, ਪਰ ਉਸ ਤੋਂ ਬਾਅਦ ਕਾਫੀ ਲੰਬੇ ਸਮੇਂ ਤੱਕ ਰਾਈਟਰ ਹਨੇਰੀ ਭਰੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਲੇਕਿਨ ਕ੍ਰੈਡਿਟ ਮਿਲਣ ਤੋਂ ਬਾਅਦ ਰਾਈਟਰ ਨੇ ਭਾਵੁਕ ਹੋ ਕੇ ਕਿਹਾ, ਇੰਨੇ ਸਾਲਾਂ ਤੋਂ ਕਿਸੇ ਨੇ ਮੇਰਾ ਮੁੱਲ ਨਹੀਂ ਪਾਇਆ ਤੇ ਅੱਜ world wide famous superstar Diljit Dosanjh ਨੇ ਮੇਰੀ ਕਲਮ ਨੂੰ ਸਲਾਮ ਕੀਤਾ ਹੈ। ਰਾਈਟਰ ਨੇ Diljit Dosanjh ਦੇ ਨਾਲ ਕੰਮ ਕਰਨ ਦੀ ਇੱਛਾ ਵੀ ਜਤਾਈ ਹੈ।
ਬੜਾ ਮਾਣ ਆਈ ਮਤਲਬ ਸਿੱਖ ਸਰਦਾਰ ਦੇ ਉੱਪਰ। ਜਿੰਨੀ ਮੇਰੀ ਸੋਚ ਸੀ, ਉਸ ਤੋਂ ਜ਼ਿਆਦਾ ਉਹਨਾਂ ਨੇ ਮੇਰੇ ਉੱਪਰ ਅਹਿਸਾਨ ਕੀਤਾ ਹੈ। ਮੈਂ ਉਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦਾ। ਮੈਂ ਤਾਂ ਮੇਰੀ ਤਾਂ ਸੋਚ ਸਿਰਫ ਇੰਨੀ ਸੀ ਕਿ ਮੇਰਾ ਉਹ ਮਤਲਬ ਕੈਪਸ਼ਨ 'ਚ ਨਾਮ ਪਾ ਦੇਣ, ਲੇਕਿਨ ਉਹ ਸਿੱਖ ਸਰਦਾਰ ਬੰਦੇ ਨੇ, ਕਿਉਂਕਿ ਮੈਂ ਸਿੱਖ ਸਰਦਾਰ ਇਸ ਕਰਕੇ ਕਹਿਣਾ ਕਿ ਇਹ ਹਮੇਸ਼ਾ ਲੋਕ ਸਿੱਖ ਸਰਦਾਰ ਹਮੇਸ਼ਾ ਭਲਾ ਕਰਦੇ ਆ ਰਹੇ ਨੇ, ਲੇਕਿਨ ਉਹਨਾਂ ਨੇ ਇੱਕ ਆਪਣੀ ਤਰਫ ਤੋਂ ਇੱਕ ਗਿਫਟ ਦੀ ਤੌਰ ਤੇ ਵੱਡੇ ਅੱਖਰਾਂ 'ਚ ਸਟੋਰੀ ਵੀ ਪਾਈ ਹੈ ਜੀ। ਮੈਂ ਬੜਾ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਜੀ, ਔਰ ਮੈਂ ਬੜੀ ਦਿਲ ਦੀ ਤਮੰਨਾ ਉਹਨਾਂ ਨੂੰ ਮੈਂ ਵੀ ਉਹ ਇੱਥੇ ਆਉਣ, ਮੈਂ ਉਹਨਾਂ ਨਾਲ ਗਲਾ ਮਿਲ ਕੇ ਉਹਨਾਂ ਦਾ ਸ਼ੁਕਰੀਆ ਅਦਾ ਕਰਾਂ। ਅਗਰ ਚੰਦ ਲਫ਼ਜ਼ਾਂ 'ਚ ਸ਼ੁਕਰੀਆ ਅਦਾ ਕਰੂੰਗਾ ਤਾਂ ਮੈਨੂੰ ਬਹੁਤ ਫਿੱਕਾ ਲੱਗਦਾ। ਮੈਂ ਉਹਨਾਂ ਨੂੰ ਗਲੇ ਲੱਗ ਕੇ ਸ਼ੁਕਰੀਆ ਅਦਾ ਕਰਾਂ ਔਰ ਉਹਨਾਂ ਨੂੰ ਇਹ ਰਿਕੁਐਸਟ ਕਰਾਂ ਕਿ ਆਡੀਅੰਸ ਦੀ ਜਿਵੇਂ ਡਿਮਾਂਡ ਹੈ ਔਰ ਮੇਰੀ ਵੀ ਇਹ ਦਿਲ ਦੀ ਤਮੰਨਾ ਹੈ, ਮੇਰੇ ਪਰ ਤੁਹਾਡਾ ਬੜਾ ਅਹਿਸਾਨ ਹੋਊਗਾ। ਇਹ ਇੱਕ ਮਤਲਬ ਮਿੱਟੀ ਦੇ ਵਿੱਚ ਮਿਲੇ ਹੋਏ ਜ਼ਰਰੇ ਦੀ ਵੀ ਵੈਲਿਊ ਹੁੰਦੀ ਹੋਊਗੀ। ਮੈਨੂੰ ਕੋਈ ਕ੍ਰੈਡਿਟ ਨਹੀਂ ਮਿਲਿਆ, ਬਲਕਿ ਹੋ ਮੈਨੂੰ ਜ਼ਿਆਦਾਤਰ ਮੈਨੂੰ ਇਹੀ ਲੱਗਿਆ ਕਿ ਮੇਰਾ ਮਜ਼ਾਕ ਜ਼ਰੂਰ ਉੜਿਆ ਹੈ, ਮੈਨੂੰ ਇਹੋ ਜਾਂਦਾ ਸਟਾਰ ਜਾਂ ਇਹ, ਪਰ ਮੈਨੂੰ ਅੱਜ ਤੱਕ ਐਡੇ ਬੜੇ ਸਟਾਰ ਜਿੰਨੀ ਕਿਸੇ ਨੇ ਮੈਨੂੰ ਇੱਜ਼ਤ, ਇੰਨਾ ਮਾਣ ਕਿਸੇ ਨੇ ਨਹੀਂ ਬਖਸ਼ਿਆ। ਰੱਬ ਉਹਨੂੰ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਹੋਰ ਵੀ ਜ਼ਿਆਦਾ ਤਰੱਕੀਆਂ ਦੇਵੇ, ਉਹਨਾਂ ਦੀ ਤੰਦਰੁਸਤੀ ਦੇਵੇ, ਉਹਦੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਤੰਦਰੁਸਤੀ ਦੇਵੇ। ਹਾਂਜੀ, ਜਿਸ ਦਿਨ ਦਾ ਉਹਨਾਂ ਦਾ Song ਚੱਲ ਰਿਹਾ ਸੀ ਉਸ ਦਿਨ ਤੋਂ ਮੈਨੂੰ ਨੀਂਦ ਹੀ ਨਹੀਂ ਆਈ, ਮੈਂ ਸੋਇਆ ਹੀ ਨਹੀਂ ਉਸ ਦਿਨ ਦਾ। ਅੱਛਾ। ਸਾਰੇ ਰਾਤ ਇੰਟਰਵਿਊ ਦਿੰਦਾ ਰਿਹਾ, ਲਗਾਤਾਰ ਜਿਹੜੀ ਇੰਟਰਵਿਊ ਦਿੰਦਾ ਸੀ, ਔਰ ਮੈਂ ਬਾਰ-ਬਾਰ ਚੈੱਕ ਕਰਦਾ ਸੀ ਵੀ ਹੋ ਸਕਦਾ ਅੱਜ ਪਾ ਦੇਣ, ਕੱਲ੍ਹ ਨੂੰ ਪਾ ਦੇਣ। ਪੂਰੀ ਰੂਰੀ ਰਾਤ ਮੈਂ ਸੋਚਦਾ ਥਾ, ਕਿਉਂਕਿ ਮੈਨੂੰ ਮੈਨੂੰ ਇਸ ਤਰ੍ਹਾਂ ਨਹੀਂ ਸੀ ਵੀ ਉਹ ਪਾਣਗੇ ਨਹੀਂ, ਮੈਨੂੰ ਪੂਰਾ ਯਕੀਨ ਥਾ ਕਿ ਬਹੁਤ ਅੱਛੇ ਇਨਸਾਨ ਨੇ। ਮੈਨੂੰ ਉਹਨਾਂ ਦੀ ਤਾਰੀਫ ਸੁਣੀ ਹੈ, ਬਾਹਰੋਂ ਵੀ ਫੋਨ ਆਏ ਨੇ ਕਿ ਬਹੁਤ ਹੱਸੀ ਬਹੁਤ ਵਧੀਆ ਇਨਸਾਨ ਨੇ ਉਹ, ਤੁਹਾਡਾ ਨਾਮ ਜ਼ਰੂਰ ਪਾਣਗੇ। ਉਹ ਮੈਂ ਉਸ ਇੰਤਜ਼ਾਰ ਦੇ ਵਿੱਚ ਸਵੇਰ ਹੋ ਜਾਂਦਾ।